ਹਾਂ ਜੀ ਅੱਜ ਵੀ ਉਹਨੇ ਜੁਸਨ ਸੰਸਟਰੀ ਨੂੰ ਇਹੋ ਰਿਹਾ ਸੀ ਅਹ ਕਰ ਬਸ ਸਪੈਸਟ ਕਿ ਕਿਉਂ ਰਹੀ ਜੱਤੀ ਜੋਣਾ 2024 ਹੁਣ ਆਪਾਂ ਚੱਲੇ ਕਿੱਥੇ ਖੜਚੋ ਸਾਰੇ ਕੋਈ ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਕਾਰਨ ਕੋਈ ਬਾਹਰੀ ਵਿਅਕਤੀਆਂ ਦਫਤਰੀ ਸਟਾਫ ਅੰਦਰ ਦਾਖਲ ਨਾ ਹੋਣਾ ਬਹੁਤ ਬਹੁਤ ਬਿਠਾ ਹੈ ਹਾਂ ਸਾਡੀ ਰੇ ਸਾਹਿਬ ਕੋਲ ਅੱਛਾ ਹੜਾਣਾ ਪਾਰਲੀਮੈਂਟ ਨਾ ਜੀ ਇੱਥੇ ਕੋਈ ਜਾਣ ਨਾ ਨਹੀਂ ਜਾਣਦੇ ਨਾ ਤੂੰ ਜਾਣ ਦੋ ਲੋਕ ਜਾਣ ਦੋ ਮਤਲਬ ਕੀ ਹੈ ਜਾ ਜਾ ਗੁੰਡਾ ਕਰਦੀ ਦੇਖੋ ਜੀ ਤੂੰ ਕਰਦੀ ਦੇਖੋ ਜੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ ਜਾ ਬੰਦੇ ਤੁਹਾਡੇ ਨਾਲ ਹੈ ਨਾ ਮੈਂ ਤੈਨੂੰ ਜਾਣ ਦੇ ਚਲ ਹਾਂ ਤੂੰ ਇੱਕ ਮਿੰਟ ਆ ਗੁੰਡਾ ਰਾ ਦੇ ਅੰਦਰ ਕਿਉਂ ਬੈਠੇ ਸੀ ਬਈ ਉਹ ਤੁਸੀਂ ਆਪਣੇ ਚਲੋ ਜਾਣ ਦੋ ਠੀਕ ਹੈ ਜੀ ਚਾ ਜਾ ਵੀ ਤੂੰ ਪੰਜਾਬੀ ਚ ਜਾ ਬੈਠ ਜਾ ਗੁੰਡਾ ਜੀ ਤੁਸੀਂ ਖੜੇ ਹੋ ਜਾ ਚਲ ਚਲ ਆਂ ਹੁੰਡਾ ਤੋਂ ਲਾ ਕੇ ਬਿਠਾਇਆ ਯਾਰ ਅੰਦਰ ਇਹਨੂੰ 1 ਮਿੰਟ ਪਹਿਨ ਹੜੇ ਮੁੜਾਈ ਗਈ 1 ਪਿੰਟ ਤਰ੍ਹਾਂ ਹੋ ਗਿਆ ਮੈਂ ਤਾਂ ਤੱਕ ਚੱਲ ਕੇ ਆਇਆ ਨਹੀਂ ਬਾਈ ਇਹ 1 ਮਿੰਟ ਹੀ ਸੁੱਟੀ ਹੜਾ ਲੱਗਦੀ ਆ ਕੇ ਬਾਹਰ ਲਿਜਕੇ ਲਾਇਆ ਹੋਇਆ ਅਸੀਂ ਆਹਦੇ ਕੰਮ ਕਰੀ ਜਾਂਦੇ ਅਸੀਂ ਤੁਹਾਡਾ ਤੁਸੜ ਕਾ ਕੇ ਆ ਕੇ ਅਸੀਂ ਰੋਕ ਹੁੰਡਾ ਤਾਂ ਨਹੀਂ ਲਾਇਆ ਮੈਂ ਇਹ ਸੁਣਦੇ ਤੁਸੀਂ ਕਹੋ ਨਹੀਂ ਦੋ ਮਿੰਟ ਦੇ ਵਿੱਚ ਰੋਕਾ ਤੇ ਵੀ ਗੱਲ ਕਰਨੀ ਮੇਰੇ ਕੋਲ ਹੁੰਡੀ ਤਾਂ ਨਹੀਂ ਆਉਣੀ ਹੋਰ ਬੰਦੇ ਨਾਲ ਹੀ ਤੁਸੀਂ ਇਹ ਵੇਖੋ ਜੀ ਹੱਥੇ ਬਾਹਲੇ ਬੰਦੇ ਆਏ ਤੁਸੀਂ ਇਹ ਵੇਖੋ ਬਾਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ। ਹਾਂਜੀ ਹਾਂਜੀ ਇਹ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ ਕੀ ਨਾਮ ਦਾ ਜੱਗੀ ਇਹ ਕੌਣ ਸੀ ਪਤਾ ਨਹੀਂ ਉਹ ਕਿਹ ਕੌਣ ਸੀ ਇਹ ਬੰਦਾ ਉਹ ਮੇਡਾ ਕਿ ਸਵਾਰਿਆ ਇਹ ਯਾਰ ਤੇਰੇ ਪਲੇ ਅੰਦਰ ਅੰਦਰ ਕੁੰਡੀ ਲਾ ਕੇ ਹਰੇ ਪਿੰਡ ਲੈ ਮਿਲਦੇ ਆ ਆਮ ਆਦਮੀ ਪਾਰਟੀ 5000 ਦੀ ਸਰਵਨਿਕ ਆ ਸੰਗਤ ਦੀ ਕੁੰਡੀ ਲਾ ਕੇ ਮਿਲਿਆ ਨਹੀਂ ਕੱਪਟੇ ਕੋਈ ਤੁਸੀਂ ਆਮ ਆਦਮੀ ਪਾਰਟੀ ਨਾਲ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ ਇਹ ਕਿੱਥੋਂ ਦਾ ਤਰੀਕਾ ਵੀ ਤੇ ਮਾਰਕੀਟ ਕਮੇਟੀ ਸਾਡੇ ਦਾ ਚੇਅਰਮੈਨ ਹੈ ਉਹ ਮਾਰੇ ਆ ਜੀ ਦਾ ਬਮਾਰੇ ਰਮਨਦੀਪ ਜੀ ਰਮਨਦੀਪ ਉਹੀ ਹੈ ਨਾ ਦੱਸ ਦੇ ਕਿ ਕੋਲੇ ਦਾ ਕੋਈ ਬਿੰਦਲਾ ਤਾਂ ਮੈਨੂੰ ਕੋਲੇ ਦੀ ਵਾਰੀ ਕੋਈ ਗੱਲ ਦੱਸ ਦੇ ਕੌਣ ਹੈ ਉਹਨਾਂ ਪਤਾ ਨਹੀਂ ਹੋ ਗਿਆ ਮੇਰੇ ਮਾਰਕੀਟ ਕਮੇਟੀ ਦਾ ਚੇਅਰਮੈਨ ਸਾਹਿਦ ਦਾ ਇੱਕ ਮਿੰਟ ਪਹਿਲਾਂ ਬਹੇਜ ਨੂੰ ਆਇਆ ਮਾਰਕੀਟ ਕਮੇਟੀ ਸਾਹਿਦ ਦਾ ਚੇਅਰਮੈਨ ਅੰਦਰ ਪਠਾਇਆ ਹੋਇਆ ਹੈ ਕੁੰਡੀਆਂ ਲਾਈਆਂ ਹੋਈਆਂ ਇਤਰਾਜ ਲੋਕਾਂ ਨੇ ਡਿਸਾਈਡ ਕਰ ਰਹੀ ਹੈ ਸਰ ਮੈਨ ਕੋਈ ਐਸਾ ਕੋਈ ਵੇਖੋ ਪਹਿਰੇ ਆ ਜਾਈਦਾ ਦੇ ਦੋ ਆਹ ਕਾਗਜ਼ ਕੀ ਹੈ ਇਹ ਸਰ ਅਸੈਂਬਲੀ ਦਾ ਆਰਡਰ ਹੈ ਮੇਰੇ ਕੋਲ ਕੋਈ ਤਰ੍ਹਾਂ ਦੇ ਕਾਗਜ਼ ਹੈ ਇਹ ਇਲੈਕਸ਼ਨ ਰਿਲੇਟਡ ਹੈ ਇ ਹੈ ਇਲੈਕਸ਼ਨ ਰਿਲੇਟਡ ਕੋਈ ਇਤਰਾਜ ਨਹੀਂ ਹੈ ਜੇ ਮੈਂ ਤੈਨੂੰ ਦੱਸਾਂ ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਭਾਈ ਨੇ ਠੀਕ ਹੈ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੀ ਤਾਂ ਬਦਲੀ ਹੋਊਗੀ ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ ਤੈਨੂੰ ਲੋਕ ਛਲਾਉਣਗੇ ਸ਼ਰਾਘਾ ਕਰਨਗੇ ਨੌਕਰੀ ਬੜੀ ਔਖੀ ਮਿਲਦੀ ਹੈ ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ ਹਾਈ ਕੋਰਟ ਜਾਓ ਤੇ ਮੇਰੇ ਅਰਦਾ ਜਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ ਉਹਦਾ ਭੁਗਤਣਾ ਤੈਨੂੰ ਪੈਣਾ ਤੁਨ ਨਾ ਕਰੋ ਇਹੋ ਜਿਹਾ ਕੰਮ ਨਹੀਂ ਭਾਈ ਜਮਾ ਦੇਖਣਗੇ ਕੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ ਰੋ ਪਾੜਾ ਬਾਹਰ ਤਰਾ ਤਰਾ ਕਰੀ ਜਾਂਦੇ ਕਿਜੋ ਦਾ ਸੂਲ ਹੈ ਯਾਰ ਪਹਿਲਾਂ ਮੈਨੂੰ ਦੱਸ ਦੇ ਇਸ ਗੱਲ ਅੱਜ 70 ਲੋਕਾਂ ਦਾ ਚੇਅਰਮੈਨ ਦਾ ਨਹੀਂ ਆਇਆ ਪਬਲਿਕ ਦਾ ਪਬਲਿਕ ਦਾ ਸਤਿਕਾਰ ਨਹੀਂ ਦੀ ਤੇ ਹੁਣ ਸਰੋਤ ਕਹਿੰਦੇ ਬਾਈ ਬਾਈ ਜੇ ਬਾਈ ਜੇ ਐਟਟੈਂਡਮੈਂਟ ਪਹਿਲੇ ਕੁੰਡੀ ਨਹੀਂ ਮਾਰਦੇ ਜੇ ਤੁਹਾਨੂੰ ਦਾ ਕੰਮ ਲੈਣਾ ਨਹੀਂ ਬੈਠਿਆ ਉਹਨੇ ਜੀ ਹਜੂ ਬਾਈ ਕੰਮ ਨਹੀਂ ਕਰਦਾ ਇਹ ਲੈਂਡ ਹੋਈ ਹੈ ਆ ਗਿਆ ਜੀ ਜਦੋਂ ਕਿ ਤਾਂ ਲਗਾ ਜਾਈਏ ਹੋਰ ਮੈਂ ਵੀ ਜੇਕਰ ਉਹ ਜੀ ਰੋਲਾ ਹੋ ਜਾਣਾ ਤੁਹਾਨੂੰ ਅੱਛੀ ਫਾਈਲ ਹੋਵੇ ਉਹ ਜਿਹੜਾ ਨਾਮ ਸਾਰੇ ਹਾਂ ਹਾਂ ਬੰਨਣਾ ਦੱਤਾ ਹਾਂ ਤੁਸੀਂ ਦੇਖੋ ਹਲਾਤ ਬੜਾ ਬੈਠੇ ਆਪਣੇ ਆਪਣੇ ਜਿਹੜੇ ਤੇ ਪਿਆਰ ਆਨੰਦ ਦੇ ਰਹੇ ਤਾਂ ਵੀਡੀਓ ਦਫ਼ਤਰ ਫਰੀਦਕੋਟ ਅਸੀਂ ਖੜੇ ਹਾਲਾਤ ਅੱਜ ਤੁਸੀਂ ਦੇਖੋ ਕਹਿਣੀ ਤੇ ਕਤਰੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ ਮੈਂ ਸਰਬਸੰਮਤੀਆਂ ਕਰਾਉਣਾ ਚਾਹਣਾ ਐ ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜੋਰ ਲੱਗਿਆ ਫਿਰ ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਐ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਐ ਉਹ ਫੋਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਦਾ ਨਾਸ ਕਰਨਾਸਤੀ ਕਰ ਰਹੇ ਐ ਐਮਐਲਏ ਸਾਹਿਬ ਤੇ ਪਿੰਡ ਦੇ ਕੈਂਡੀਡੇਟਾਂ ਤੇ ਜੋਰ ਲਗਿਆ ਵੇ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਆ ਸਾਰੀ ਫਾਈਲ ਦੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦੇਤੀ ਸੀ ਦੁਬਾਰਾ ਐਨਓਸ ਲਿਖ ਕੇ ਦੇ ਕੀ ਇਹ ਡਿਫਾਲਟਰ ਕੱਲ ਐਨਓਸੀ ਦੇ ਕੇ ਹਟਿਆ ਜੇ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ ਹਰ ਤਰ੍ਹਾਂ ਦਾ ਹਿੰਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਇਲੈਕਟ੍ਰੋਨੂੰ ਮੈਂ ਕੁਛ ਕਿਹਾ ਆ ਵੀਡੀਓ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡਾਂ 115 ਪਿੰਡਾਂ ਦੇ ਸਾਰੇ ਬਲਾਕ 'ਚ ਹੈ ਸਾਡੇ ਕੁਝ ਸਾਡੇ ਪਿੰਡ ਆ ਕੁਝ ਪੂਰੇ ਹਲਕੇ ਦੇ ਪਿੰਡ ਆ ਤੇ ਆਬਜੈਕਸ਼ਨਾਂ ਲੱਗ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਫ੍ਰੀ ਐਂਡ ਫੇਅਰ ਚ ਹੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਆ ਜਾ ਯਾਰ ਤੋਂ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜਾਊਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕੀ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਾਂ ਲੜ ਲਈਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਮਾਈ ਨੇਮ ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਜਿਦੇ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ ਰਿਪੋਰਟਾਂ ਜਾਰੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਇੱਥੇ ਫੜਿਆ ਕੇ ਅੰਦਰ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਧਰ ਤੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਡਾਕਟਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇਖੋ ਇੰਨਾ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇੰਪ੍ਰੈਸ਼ਨ ਵੀ ਜਾਂਦਾ ਮੈਨੂੰ ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਹੈ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ ਇੱਕ ਫ੍ਰੀ ਐਂਡ ਫੇਅਰ ਇੰਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਸਰਵਿੰਗ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਹੈ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰੇ ਧੰਨਵਾਦ